ਬਰਸੀ ਕੱਟਣ ਗਿਆ ਸੀ ਬਾਰੀ ਬਰਸੀ ਬਲੇ ਬਲੇ ਬਾਰੀ ਬਰਸੀ ਕੱਟਣ ਗਿਆ ਫਤਗਲੇ ਆਂਦਾ ਕੀ ਉਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੇ ਘਰੇ ਉਹ ਰੱਬ ਨੇ ਦੇਤੀ ਪਿਓ ਵਧਾਈਆਂ ਦੀ ਰੱਬ ਨੇ ਦੇਤੀ ਪਿਓ ਵਧਾਈਆਂ ਦੀ ਰੱਬ ਨੇ ਦੇਤੀ ਪਿਓ ਵਧਾਈਆਂ ਦੀ ਮੁਬਾਰਕਾ ਦੀ ਮੁਬਾਰਕਾ ਚਲੋ ਸਾਡੇ ਲਈ ਬਹੁਤ ਖੁਸ਼ੀ ਦਾ ਅੱਜ ਮੁਬਾਰਕ ਮੌਕਾ ਜੀ ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਸਾਡੇ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ ਸਾਡੀ ਮਾਤਾ ਜੀ ਸਾਡੇ ਭੈਣ ਜੀ ਮਨਪ੍ਰੀਤ ਕੌਰ ਸਭ ਦੇ ਘਰੇ ਖੁਸ਼ੀ ਦਾ ਇੱਕ ਸੱਚੇ ਪਾਤਸ਼ਾਹ ਨੇ ਮੌਕਾ ਦਿੱਤਾ ਅੱਜ ਬੇਟੀ ਪੈਦਾ ਹੋਈ ਹੈ ਜੀ ਮਾਨ ਸਾਹਿਬ ਦੇ ਪਰਿਵਾਰ ਦੇ ਵਿੱਚ ਮੁੱਖ ਮੰਤਰੀ ਪਰਿਵਾਰ ਦੇ ਵਿੱਚ ਸੋ ਮੇਰੇ ਵੱਲੋਂ ਸਾਡਾ ਵਿਧਾਨ ਸਭਾ ਨੰਬਾ ਦੀ ਮਹਿਲਾ ਵਿੰਗ ਸਾਰੀ ਟੀਮ ਵੱਲੋਂ ਸਾਡੀ ਲੀਡਰਸ਼ਿਪ ਵੱਲੋਂ ਵਿਧਾਨ ਸਭਾ ਨੰਬਾ ਵੱਲੋਂ ਮੁੱਖ ਮੰਤਰੀ ਪੰਜਾਬ ਮੁੱਖ ਮੰਤਰੀ ਸਾਹਿਬ ਦੇ ਪੂਰੇ ਪਰਿਵਾਰ ਨੂੰ ਸਾਡੀ ਬੇਬੇ ਨੂੰ ਸਾਡੇ ਭੈਣ ਜੀ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਪ੍ਰਮਾਤਮਾ ਕਰੇ ਬੱਚੀ ਤੰਦਰੁਸਤ ਰਹੇ ਪਰ ਬੱਚੀ ਵੱਡੀ ਹੋ ਕੇ ਆਪਣੇ ਮਾਪੇ ਦਾ ਰੌਸ਼ਨ ਕਰੇ ਆਪਣੇ ਪੰਜਾਬ ਲਈ ਆਪਣੇ ਦੇਸ਼ ਲਈ ਕੰਮ ਕਰੇ ਸੋ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਮੁੱਖ ਮੰਤਰੀ ਪੰਜਾਬ ਦਾ ਧੀਆਂ ਜਿਹੜੀਆਂ ਨੇ ਨਾ ਜੀ ਸੰਸਾਰ ਬਹੁਤ ਬਦਲ ਗਿਆ ਅੱਜ ਧੀਆਂ ਜਿਹੜੀਆਂ ਨੇ ਪੁੱਤਾਂ ਨਾਲੋਂ ਵੱਧ ਮਾਪੇ ਦੀ ਸੇਵਾ ਕਰਦੀਆਂ ਨੇ ਪੁੱਤ ਤਾਂ ਜੀ ਜ਼ਮੀਨਾਂ ਵਡਾਉਂਦੇ ਨੇ ਹਿੱਸੇ ਪਿੱਛੇ ਲੜਦੇ ਨੇ ਕਿ ਜੀ ਮੈਨੂੰ ਘੱਟ ਪ੍ਰਾਪਰਟੀ ਮਿਲੇ ਮੈਨੂੰ ਘੱਟ ਮਿਲੀ ਧੀ ਕੋਲੇ ਕੁਝ ਵੀ ਨਹੀਂ ਹੁੰਦਾ ਜੀ ਪਰ ਧੀ ਫਿਰ ਵੀ ਆਪਣੇ ਮਾਪੇ ਦੀ ਅਖੀਰਲੇ ਦਮ ਤੱਕ ਸੇਵਾ ਕਰਦੀ ਹੈ ਜੀ ਸੋ ਧੀਆਂ ਦਾ ਬਹੁਤ ਉੱਚਾ ਆਉਂਦਾ ਹੈ ਜੀ ਗੁਰਬਾਣੀ ਦੀ ਵਿੱਚ ਲਿਖਿਆ ਤੀਨ ਨੂੰ ਬਹੁਤ ਮਾਨ ਸਤਕਾਰ ਦਿੱਤਾ ਹੈ ਜੀ ਸੋ ਇਹ ਸਾਡੀ ਮੈਂਟੈਲਿਟੀ ਜਿਹੜੀ ਹੈ ਕਿ ਧੀਆਂ ਅਗਰ ਪੈਦਾ ਹੋ ਗਈਆਂ ਤਾਂ ਚਿਹਰੇ ਤੇ ਉਦਾਸੀ ਲੈ ਆਉਣੀ ਕੋ ਚੰਗੀ ਗੱਲ ਨਹੀਂ ਹੈ ਇਹ ਸਮਾਂ ਬਦਲ ਗਿਆ ਅੱਜ ਧੀਆਂ ਜਿਹੜੀਆਂ ਨੇ ਮੁੰਡਿਆਂ ਨਾਲੋਂ ਵੀ ਵੱਧ ਕੇ ਸਮਾਜ ਦੇ ਵਿੱਚ ਵੀ ਮਾਂ-ਬਾਪ ਦੀ ਸੇਵਾ ਵੀ ਪੜ੍ਹਾਈ ਲਿਖਾਈ ਚ ਵੀ ਕਿਸੇ ਵੀ ਕੰਮ ਕੰਮ ਦੇ ਵਿੱਚ ਧੀਆਂ ਸਭ ਤੋਂ ਅੱਗੇ ਨੇ ਜੀ ਸਾਨੂੰ ਅੱਜ ਬਹੁਤ ਹੀ ਖੁਸ਼ੀ ਹੈ ਅੱਜ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਡਾਕਟਰ ਗੁਰਪ੍ਰੀਤ कौर ਤੇ ਮੈਂ ਸਾਰੇ ਪਰਿਵਾਰ ਨੂੰ ਵਧਾਈ ਦੇਣੀ ਆ ਉਹਨਾਂ ਦੇ ਘਰ 3 3 ਪੈਦਾ ਹੋਈ ਆ ਔਰ ਮੈਂ ਇਹ ਸੋਚਦੀ ਆ ਕਿ ਅੱਜ ਬਹੁਤ ਹੀ ਖੁਸ਼ੀਆਂ ਭਰੇ ਆ ਦਿਨ ਹੈ ਤੇ ਸਾਡੇ ਦੇਮਾਂ ਜੀ ਅਸੀਂ ਉਹਨਾਂ ਦੇ ਨਾਲ ਉਹਨਾਂ ਦੇ ਹਲਕੇ ਦੇ ਵਿੱਚ ਆ ਕੇ ਐਮਐਲਏ ਸਾਹਿਬ ਦੇ ਲੱਡੂ ਵੰਡੇ ਨੇ ਤੇ ਬਹੁਤ ਹੀ ਖੁਸ਼ੀ ਪ੍ਰਗਟ ਕੀਤੀ ਹੈ ਨੱਚਿਆ ਸਾਰੇ ਤੇ ਬਹੁਤ ਹੀ ਵਧੀਆ ਲੱਗ ਰਿਹਾ ਸਾਨੂੰ ਤੇ ਪੰਜਾਬ ਵਾਸੀਆਂ ਨੂੰ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਨੀ ਆ ਮੈਂ ਨਗਰ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਤੇ ਅੱਜ ਸੀਐਮ ਸਾਹਿਬ ਜੀ ਦੇ ਘਰ ਬੇਟੀ ਹੋਈ ਹੈ ਡਾਕਟਰ ਗੁਰਪ੍ਰੀਤ ਕੌਰ ਜੀ ਦੇ ਘਰ ਬੇਟੀ ਹੋਈ ਹੈ ਤੇ ਉਹਦੇ ਲਈ ਅਸੀਂ ਬਹੁਤ ਬਹੁਤ ਵਧਾਈਆਂ ਦਿੰਨਾ ਉਹਨਾਂ ਉਹਨਾਂ ਦੇ ਪਰਿਵਾਰ ਨੂੰ ਤੇ ਨਾਬਾ ਵਾਸੀਆਂ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਤੇ ਅਸੀਂ ਸਾਰੀਆਂ ਲੇਡੀਜ਼ ਇੱਥੇ ਇਕੱਠੇ ਹੋ ਕੇ ਲੇਡੀਜ਼ ਵਿੰਗ ਇਕੱਠਾ ਹੋ ਕੇ ਬਹੁਤ ਬਹੁਤ ਮੁਬਾਰਕਾ ਦੇ ਰਹੀਆਂ ਉਹਨੂੰ ਤੇ ਇੱਥੇ ਲੱਡੂ ਵੰਡੇ ਗਏ ਨੇ ਨੱਚਿਆ ਟੱਪਿਆ ਗਿਆ ਤੇ ਇੱਕ ਅਸੀਂ ਅੱਜ ਮੀਟਿੰਗ ਵੀ ਰੱਖੀ ਹੋਈ ਹੈ ਅਗਲੇ ਇਲੈਕਸ਼ਨਸ ਨੂੰ ਲੈ ਕੇ ਕਿ ਜੋ ਵੀ ਝੋਰ ਸ਼ੋਰ ਨਾਲ ਲੇਡੀਜ਼ ਅੱਗੇ ਵੱਧ ਛੜ ਕੇ ਆਉਣ। ਹਾਂਜੀ ਮੇਰਾ ਨਾਮ ਸੁਿੰਦਰ ਕੌਰ ਤਾਂ ਜੋ ਪ੍ਰੈਜ਼ੀਡੈਂਟ ਔਮਨ ਵਿੰਗ ਤੇ ਮੈਂ ਆਪਣੇ ਵੱਲੋਂ ਤੇ ਪੂਰੇ ਬਹੁਮਿੰਨਗ ਵੱਲੋਂ ਸੀਐਮ ਸਾਹਿਬ ਤੇ ਡਾਕਟਰ ਗੁਰਪ੍ਰੀਤ ਕੌਰ ਨੂੰ ਬੇਟੀ ਪੈਦਾ ਹੋਣ ਤੇ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਇਸ ਦੇ ਨਾਲ ਸਾਨੂੰ ਬਹੁਤ ਸਾਡੇ ਔਰਤ ਸਮਾਜ ਵਿੱਚ ਨਾਰੀ ਸਮਾਜ ਵਿੱਚ ਬਹੁਤ ਕੁਛ ਇਹ ਦਾਵਾ ਦਾ ਹੋਇਆ ਕਿ ਸਾਡੀ ਨਾਰੀ ਸ਼ਕਤੀ ਵਿੱਚ ਵਾਧਾ ਹੋਇਆ ਤੇ ਕਿਉਂਕਿ ਜਿਵੇਂ ਕਿ ਇੱਕ ਗੁਰਬਾਣੀ ਵਿੱਚ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ ਸੋ ਕੋ ਮੰਦਾ ਆਖਿਆ ਜਿੱਤ ਜਮੇ ਰਾਜਨ ਧੀ ਨੂੰ ਗੁਰੂ ਮਹਾਰਾਜ ਨੇ ਵੀ ਗੁਰਬਾਣੀ ਵਿੱਚ ਵੀ ਬਹੁਤ ਵੱਡਾ ਰੁਤਬਾ ਦਿੱਤਾ ਕਿ ਔਰਤ ਪੈਦਾ ਹੁੰਦੀ ਹੈ ਤੇ ਔਰਤ ਨਾਲ ਬਹੁਤ ਵੱਡੇ ਰਿਸ਼ਤੇ ਪੈਦਾ ਹੁੰਦੇ ਨਾਲ ਤੇ ਸਮਾਜ ਵਿੱਚ ਇਸ ਔਰਤ ਨੂੰ ਇੱਜ਼ਤ ਮਿਲਣੀ ਚਾਹੀਦੀ ਹੈ ਤੇ ਸਾਡੇ ਸੀਐਮ ਸਾਹਿਬ ਤੁਹਾਨੂੰ ਬਹੁਤ ਔਰਤ ਜਾਤ ਨੂੰ ਬਹੁਤ ਸਤਿਕਾਰ ਦਿੱਤਾ ਕਿਉਂਕਿ ਸਾਡੇ ਊਮਨ ਵਿੰਗ ਵਿੱਚ ਸਾਡੇ ਸੀਐਮ ਸਾਹਿਬ ਨੇ ਸਾਨੂੰ ਬਹੁਤ ਸਨਮਾਨ ਸਨਮਾਨ ਦਿੱਤਾ ਇੰਨਾ ਕਿਸੇ ਵੀ ਪਾਰਟੀ ਦੇ ਵਿੱਚ ਔਰਤ ਨੂੰ ਸਨਮਾਨ ਨਹੀਂ ਚ ਮਿਲਿਆ ਜਿੰਨਾ ਸਾਡੀ ਆਮ ਆਦਮੀ ਪਾਰਟੀ ਵਿੱਚ ਔਰਤ ਨੂੰ ਹਰ ਪੱਖ ਤੋਂ ਅੱਗੇ ਰੱਖਿਆ ਗਿਆ ਤੇ ਮੈਂ ਫਿਰ ਆਪਣੇ ਵੱਲੋਂ ਤੇ ਆਪਣੇ ਊਮਨ ਵਿੰਗ ਵੱਲੋਂ ਸੀਐਮ ਸਾਹਿਬ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ ਤੇ ਅਸੀਂ ਅੱਜ ਇੱਥੇ ਨਾਬਾਬੀ ਕੇ ਮੀਟਿੰਗ ਤੇ ਆਏ ਸੀ ਤੇ ਦੇ ਇਮਾਨ ਸਾਡੇ ਐਮ ਐਲ ਸਾਹਿਬ ਨਾਲ ਅਸੀਂ ਲੱਡੂ ਵੰਡ ਕੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਤੇ ਅੱਜ ਸੀਮਕ ਸਾਹਿਬ ਦੇ ਘਰੇ ਬੇਟੀ ਹੋਈ ਹੈ ਜੀ ਅਸੀਂ ਉਹਨਾਂ ਨੂੰ ਸਾਰੇ ਬਹੁਤ ਬਹੁਤ ਮੁਬਾਰਕਵਾਦ ਦਿੰਨੇ ਆ ਸਾਡੀ ਮਹਿਲਾ ਵਿੰਗ ਦੀ ਟੀਮ ਵੱਲੋਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਅਸੀਂ ਅੱਜ ਨਾਬੇ ਦੇ ਵਿੱਚ ਲੱਡੂ ਵੰਡ ਕੇ ਸਾਰਿਆਂ ਨੇ ਮਹਿਲਾ ਵਿੰਗ ਨੇ ਰਲ ਕੇ ਅਸੀਂ ਬਹੁਤ ਖੁਸ਼ੀ